ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਆਪਾਂ ਇੱਕ ਬਹੁਤ ਹੀ ਸੋਹਣੀ ਹਵੇਲੀ ਲੈ ਕੇ ਆਏ ਹਾਂ, ਜੋ ਕਿ ਥੋੜ੍ਹੇ ਏਰੀਏ ਦੇ ਵਿੱਚ ਤੇ ਥੋੜ੍ਹੇ ਪੈਸਿਆਂ ਦੇ ਵਿੱਚ ਤਿਆਰ ਹੋਈ ਹਵੇਲੀ ਹੈ ਇਹ। ਆ ਵੇਖ ਸਕਦੇ ਹੋ ਤੁਸੀਂ, ਸਾਰੀ ਡੇਰਾਬੱਸੀ ਦੀ ਇੱਟ ਨਾਲ ਹਵੇਲੀ ਬਣਾਈ ਹੋਈ ਹੈ ਇਹ, ਤੇ ਇਸ ਦਾ ਰਿਵਾਜ ਨਾ ਕਦੇ ਗਿਆ ਤੇ ਨਾ ਕਦੇ ਜਾਵੇ। ਦੋਸਤੋ, ਹਵੇਲੀ ਹਵੇਲੀ ਹੁੰਦੀ ਹੈ। ਸੋ ਵਿੱਚ ਭਰਾਵਾਂ ਦਾ ਸੁਪਨਾ ਹੁੰਦਾ ਕਿ ਹਵੇਲੀ ਬਣਾ ਲਈਏ, ਪਰ ਪਰਿਵਾਰ ਛੋਟੇ ਹੁੰਦੇ ਨੇਗੇ, ਇਹ ਸੋਚ ਲੈਂਦੇ ਆ ਕਿ ਛੋਟੀ ਜਿਹੀ ਫੈਮਿਲੀ ਆ, ਆਪਾਂ ਹਵੇਲੀ ਪਾ ਕੇ ਕੀ ਲੈਣਾ, ਬਹੁਤ ਪੈਸਾ ਲੱਗ ਜਾਣਾ। ਪਰ ਗਲਤ ਆ ਦੋਸਤੋ, ਥੋੜ੍ਹੇ ਪੈਸਿਆਂ ਦੇ ਵਿੱਚ ਵੀ ਹਵੇਲੀ ਬਣਾਈ ਜਾ ਸਕਦੀ ਹੈ। ਇਸ ਹਵੇਲੀ ਤੇ ਹੁਣ ਤੱਕ ਸਿਰਫ 22 ਲੱਖ ਰੁਪਈਆ ਲੱਗਿਆ ਤੇ ਬਾਈ ਮਿਸਤਰੀ ਦਾ ਨੰਬਰ ਆਪਾਂ ਵਿੱਚ ਦੇਵਾਂਗੇ, ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਜੇਕਰ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਉਹਨਾਂ ਨੂੰ ਕਾਲ ਕਰ ਸਕਦੇ ਹੋ ਦੋਸਤੋ। ਬਹੁਤ ਸੋਹਣੀ ਹਵੇਲੀ ਬਣਾਈ ਹੈ ਵੀਰ ਨੇ ਤੇ ਇਸ ਦਾ ਰਿਵਾਜ ਨਾ ਕਦੇ ਗਿਆ ਦੋਸਤੋ ਤੇ ਨਾ ਕਦੇ ਜਾਵੇ। ਬਹੁਤ ਸੋਹਣੀ ਲੁੱਕ ਹੈ ਹਵੇਲੀ ਦੀ। 22 ਲੱਖ ਰੁਪਏ ਦੇ ਵਿੱਚ ਨੀਚਲਾ ਜਿਹੜਾ ਪੋਰਸ਼ਨ ਹੈ ਨੀਚੇ ਵਾਲਾ, ਉਹ ਕੰਪਲੀਟ ਨਹੀਂ ਹੋਇਆ, ਸਿਰਫ ਪਾਇਆ ਹੋਇਆ ਹੈ, ਨੀਚੇ ਫਰਸ਼ ਵਗੈਰਾ ਰਹਿੰਦਾ ਤੇ ਉੱਪਰਲਾ ਪੋਰਸ਼ਨ ਰੈਡੀ ਹੋ ਚੁੱਕਿਆ ਹੈ। ਤੁਹਾਨੂੰ ਸਾਰੀ ਕੋਠੀ ਅੰਦਰੋਂ ਦਿਖਾ ਦਿਆਂਗੇ ਹਵੇਲੀ ਦੋਸਤੋ। ਤੇ ਪੂਰੀ ਵੀਡੀਓ ਵੇਖਣ ਵਾਸਤੇ Punjab Pb31 channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸੋ ਆਹ ਦੇਖੋ, ਇਹ ਪੋਰਚ ਬਣਿਆ ਹੋਇਆ, ਕਾਫੀ ਲੰਬਾ ਪੋਰਚ ਹੈਗਾ ਇਹ, ਤੇ ਨੀਚੇ ਵਾਲਾ ਜੋ ਏਰੀਆ ਹੈਗਾ ਇਹ 1200 ਸਕੁਅਰ ਫੁੱਟ ਹੈਗਾ ਹਵੇਲੀ ਦਾ, ਤੇ ਉੱਪਰ 800 ਸਕੁਅਰ ਫੁੱਟ ਉੱਪਰ ਬਣਿਆ ਹੋਇਆ। ਸਿਰਫ ਟੋਟਲ 2000 ਸਕੁਅਰ ਫੁੱਟ ਏਰੀਆ ਇਹ। ਛੋਟੇ ਜਿਹੇ ਪਰਿਵਾਰ ਵਾਸਤੇ, ਬਾਈ ਦੇ ਵੀ ਸਿਰਫ ਚਾਰ ਮੈਂਬਰ ਨੇ ਪਰਿਵਾਰ ਦੇ ਵਿੱਚ, ਚਾਰ ਪੰਜ ਮੈਂਬਰ, ਜ਼ਿਆਦਾ ਵੱਡਾ ਪਰਿਵਾਰ ਨਹੀਂ ਹੈਗਾ, ਛੋਟੇ ਪਰਿਵਾਰ ਵਾਸਤੇ ਹਵੇਲੀ ਬਣੀ ਹੋਈ ਹੈ ਇਹ। ਆ ਵੇਖੋ ਦੋਸਤੋ, ਇਸ ਡਰਾਇੰਗ ਰੂਮ ਬਣਿਆ ਹੋਇਆ ਜੋ ਕਿ ਪੋਰਚ ਦੇ ਨਾਲ ਐਂਟਰ ਹੁੰਦੇ ਆ ਜਦੋਂ ਆਪਾਂ ਰਾਈਟ ਸਾਈਡ ਤੇ, ਤੇ ਉਸ ਦੇ ਨਾਲ ਬੈਕ ਸਾਈਡ ਤੇ ਕਿਚਨ ਬਣਿਆ ਹੋਇਆ ਜੋ ਕਿ ਇੱਕ ਮਾਡਰਨ ਕਿਚਨ ਹੈਗਾ। ਅਲੱਗ ਤੋਂ ਵਾਸ਼ ਬੇਸਨ ਦਾ ਏਰੀਆ ਬਣਾਇਆ ਹੋਇਆ ਹੈਗਾ ਤਾਂ ਕਿ ਪਾਣੀ ਦੀ ਲੀਕੇਜ ਵਗੈਰਾ ਦੀ ਪ੍ਰੋਬਲਮ ਨਾ ਆਵੇ। ਤੇ ਬੈਕ ਸਾਈਡ ਤੇ ਇੱਕ ਡੋਰ ਰੱਖਿਆ ਹੋਇਆ ਜੋ ਕਿ ਕਿਚਨ ਦੇ ਨਾਲ ਅਟੈਚ ਕੀਤਾ, ਆਪਣਾ ਆਰਜੀ ਚੁੱਲ੍ਹਾ ਚੌਂਕਾ ਬਣਿਆ ਹੋਇਆ ਬਾਹਰ। ਤੇ ਉਸਦੇ ਫਰੰਟ ਤੇ ਕਿਚਨ ਦੇ ਇੱਧਰ ਇੱਕ ਬੈੱਡਰੂਮ ਆ ਗਿਆ। ਆ ਵੇਖੋ ਤੁਸੀਂ, ਇਸ ਦੇ ਵਿੱਚ ਵੱਡੀ ਵਿੰਡੋ ਲੱਗੀ ਹੋਈ ਹੈ ਬੈਕ ਸਾਈਡ ਤੇ ਤਾਂ ਕਿ ਨੈਚੁਰਲ ਕਾਫੀ ਲਾਈਟ ਪਵੇ ਵਧੀਆ। ਆ ਵੇਖੋ, ਫਰੰਟ ਤੇ ਇੱਕ ਬੈੱਡਰੂਮ ਇੱਧਰ ਆ ਤੇ ਉਸਦੇ ਨਾਲ ਡਰੈਸਿੰਗ ਰੂਮ ਤੇ ਵਾਸ਼ਰੂਮ ਅਟੈਚ ਆ ਦੋਸਤੋ, ਜੋ ਕਿ ਹਜੇ ਤੱਕ ਪਲਸਤਰ ਵਗੈਰਾ ਵੀ ਰਹਿੰਦਾ ਨੀਚੋਂ ਇਹ, ਤੇ ਥੋੜ੍ਹਾ ਪਲਸਤਰ ਹੋ ਚੁੱਕਿਆ ਹੈ ਤੇ ਫਰਸ਼ ਵਗੈਰਾ ਰਹਿੰਦਾ ਗਾ। ਸੋ ਨੀਚੇ ਦੋ ਬੈੱਡਰੂਮ, ਕਿਚਨ ਤੇ ਡਰਾਇੰਗ ਰੂਮ, ਤੇ ਇੱਕ ਬੈੱਡਰੂਮ ਦੇ ਨਾਲ ਵਾਸ਼ਰੂਮ ਅਟੈਚ ਹੈਗਾ ਇਸ ਬੈੱਡਰੂਮ ਦੇ ਨਾਲ, ਜੋ ਕਿ ਫਰੰਟ ਵਾਲੀ ਵਾਲ ਦੇ ਉੱਪਰ ਬਣਿਆ ਹੋਇਆ ਹੈਗਾ। ਇਸ ਦੇ ਨਾਲ ਵਾਸ਼ਰੂਮ ਅਟੈਚ ਕੀਤਾ ਹੋਇਆ ਹੈਗਾ ਤੇ ਕਾਫੀ ਜਾਇਜ਼ ਜਿਹਾ ਏਰੀਆ ਦੋਸਤੋ, ਛੋਟੇ ਪਰਿਵਾਰ ਵਾਸਤੇ ਬਹੁਤ ਵਧੀਆ। ਸੋ ਆਜੋ ਆਪਾਂ ਤੁਹਾਨੂੰ ਹੁਣ ਆਪਾਂ ਉੱਪਰੋਂ ਵਿਖਾਉਣੇ ਆਂਗੇ, ਤੇ ਪੌੜੀਆਂ ਵਗੈਰਾ ਵੀ ਪੱਥਰ ਵਗੈਰਾ ਰਹਿੰਦਾ, ਟਾਇਲ ਵਗੈਰਾ। ਤੇ ਜਦੋਂ ਕੰਪਲੀਟ ਹੋ ਗਈ ਹਵੇਲੀ ਆਪਾਂ ਉਦੋਂ ਵੀ ਤੁਹਾਨੂੰ ਵਿਖਾ ਦਿਆਂਗੇ ਦੋਸਤੋ ਸਾਰੀ ਹਵੇਲੀ। ਤੇ ਬਹੁਤ ਸੋਹਣੀ ਹਵੇਲੀ ਬਣੀ ਹੋਈ ਹੈਗੀ ਇਹ ਛੋਟੇ ਪਰਿਵਾਰ ਵਾਸਤੇ, ਜੇਕਰ ਤੁਸੀਂ ਵੀ ਸ਼ੌਕੀਨ ਹੋ ਹਵੇਲੀ ਬਣਾਉਣ ਦੇ ਚਾਹਵਾਨ ਹੋ। ਆਹ ਵੇਖੋ, ਇਸ ਤੋਂ ਉੱਪਰ ਰੈਡੀ ਹੈਗੀ, ਜੋ ਕਿ ਇੱਥੇ ਆਪਾਂ ਗ੍ਰਿਲ ਵਗੈਰਾ ਲਗਾਉਣੇ ਹੁੰਦੇ ਆ, ਜੋ ਕਿ ਇਹ ਆਪਣਾ ਡੁਪਲੈਕਸ ਹਵੇਲੀ ਹੈਗੀ ਇਹ, ਨਾ ਕਿ ਲਾਈਟ ਵਗੈਰਾ ਪਵੇ, ਇੱਥੇ ਆਪਣੀ ਗ੍ਰਿਲ ਲੱਗੀ ਹੁੰਦੀ ਆ ਉੱਪਰ ਆ ਕੇ। ਤੇ ਬਾਈ ਹੋਰਾਂ ਨੇ ਨਾ ਇੱਕ ਇਹ ਇੱਟ ਦਾ ਡਿਜ਼ਾਈਨ ਹੀ ਬਣਾਤਾ, ਬਹੁਤ ਸੋਹਣਾ ਲੱਗਦਾ, ਜੋ ਕਿ ਬਹੁਤ ਜ਼ਿਆਦਾ ਅਟਰੈਕਟਿਵ ਲੁੱਕ ਦਿੰਦਾ ਦੋਸਤੋ। ਤੇ ਉੱਪਰ ਆਹ ਟਾਇਲ ਵਗੈਰਾ ਲੱਗੀ ਹੋਈ ਹੈਗੀ, ਇਹ ਲੋਬੀ ਹੈਗੀ।
ਕਾਫੀ ਖੁੱਲ੍ਹੀ ਲੋਬੀ ਆ ਵਧੀਆ, ਤੇ ਉਸ ਦੇ ਨਾਲ ਹੀ ਉੱਪਰ ਇੱਕ ਬੈੱਡਰੂਮ ਬਣਿਆ ਹੋਇਆ ਹੈਗਾ। ਆ ਵੇਖੋ, ਕਾਫੀ ਖੁੱਲ੍ਹਾ ਬੈੱਡਰੂਮ ਆ ਉੱਪਰ, ਤੇ ਉਸ ਦੇ ਨਾਲ ਇੱਕ ਵਾਸ਼ਰੂਮ ਤੇ ਡਰੈਸਿੰਗ ਰੂਮ ਅਟੈਚ ਹੈਗਾ ਉੱਪਰ ਵਾਲੇ ਬੈੱਡਰੂਮ ਦੇ ਨਾਲ। ਕਾਫੀ ਵਧੀਆ ਏਰੀਆ ਦੋਸਤੋ, ਬਹੁਤ ਵਧੀਆ ਤਰੀਕੇ ਨਾਲ ਸਜਾਈ ਹੋਈ ਹਵੇਲੀ ਹੈਗੀ, ਬਹੁਤ ਵਧੀਆ। ਤੇ ਬਾਈ ਦੇ ਕਹਿਣ ਮੁਤਾਬਕ 5 ਜਾਂ 7 ਲੱਖ ਰੁਪਇਆ ਖਰਚਾ ਹੋਰ ਆਉਣਾ ਇਸ ਹਵੇਲੀ ਦੇ ਉੱਪਰ, 26-27 ਲੱਖ ਰੁਪਇਆ ਕਹਿ ਸਕਦੇ ਹਾਂ ਆਪਾਂ ਟੋਟਲ, ਤੇ ਤਾਂ ਕਿ ਕੰਪਲੀਟ ਹੋ ਜਾਣੀ ਆ ਹਵੇਲੀ। ਮਤਲਬ ਨੀਚੇ ਟਾਇਲ ਵਗੈਰਾ ਹੀ ਰਹਿੰਦੀ ਹੈ ਤੇ ਜੋੜੀ ਰਹਿੰਦੀ ਹੈਗੀ। ਆ ਵੇਖੋ, ਬਹੁਤ ਸੋਹਣੇ ਤਰੀਕੇ ਨਾਲ ਡਿਜ਼ਾਈਨ ਕੀਤੀ ਹੋਈ ਹਵੇਲੀ ਹੈਗੀ ਤੇ ਬਹੁਤ ਵਧੀਆ ਤਰੀਕੇ ਨਾਲ ਹੀ ਘਰ ਬਣਾਉਂਦੇ ਨੇ ਬਾਈ ਮਿਸਤਰੀ। ਤੁਸੀਂ ਜੇਕਰ ਘਰ ਬਣਾਉਣਾ ਚਾਹੁੰਦੇ ਹੋ ਜਾਂ ਹਵੇਲੀ ਬਣਾਉਣੀ ਚਾਹੁੰਦੇ ਹੋ ਤਾਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਸੋ ਵਧੀਆ ਠੇਕੇ ਤੇ ਬਣਾਉਂਦੇ ਨੇ ਭਰਾ ਹੋਰੇ। ਤੇ ਆਹ ਵੇਖੋ, ਇਹ ਪੋਰਚ ਆ ਗਿਆ, ਜੋ ਕਿ ਬਾਲਕੋਨੀ ਬਣਾਈ ਹੋਈ ਹੈ ਦੋ ਸਾਈਡਾਂ ਤੇ, ਵਧੀਆ ਕਲਾਸੀਕਲ ਲੁੱਕ ਦਿੱਤੀ ਹੋਈ ਹੈ ਇਸ ਨੂੰ ਤੇ ਬਹੁਤ ਸੋਹਣਾ ਡਿਜ਼ਾਈਨ ਬਣਾਇਆ ਹੋਇਆ ਹਵੇਲੀ ਦਾ ਦੋਸਤੋ। ਆ ਵੇਖੋ, ਆਪਾਂ ਤੁਹਾਡੇ ਲਈ ਆਪਾਂ ਆਰਕੀਟੈਕਟ ਦਾ ਨੰਬਰ ਵੀ ਐਡ ਕਰਾਂਗੇ, ਮੈਂਸ਼ਨ ਕਰਾਂਗੇ, ਜਿਨ੍ਹਾਂ ਨੇ ਕਿ ਇਸ ਹਵੇਲੀ ਦਾ ਮੈਪ ਦਿੱਤਾ ਗਾ, ਨਕਸ਼ਾ ਦਿੱਤਾ ਗਾ। ਬਹੁਤ ਸੋਹਣਾ ਨਕਸ਼ਾ ਗਾ। ਸੋ ਕਿਵੇਂ ਲੱਗੀ ਹਵੇਲੀ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸੋ ਇਹ ਭੁਲੇਖੇ ਵਿੱਚ ਨਹੀਂ ਰਹਿਣਾ ਚਾਹੀਦਾ ਦੋਸਤੋ ਕਿ ਬਹੁਤ ਪੈਸੇ ਲੱਗਣੇ ਆ, 50-60 ਲੱਖ ਲੱਗਣਾ। ਸੋ 22 ਲੱਖ ਰੁਪਇਆ ਹੁਣ ਤੱਕ ਲੱਗਿਆ ਇਸ ਹਵੇਲੀ ਦੇ ਉੱਪਰ। ਜੇਕਰ ਸੋਚੀਏ ਤਾਂ 30 ਲੱਖ ਰੁਪਇਆ ਲਾਸਟ ਲਾ ਲਓ, 30 ਲੱਖ ਰੁਪਏ ਦੇ ਵਿੱਚ ਬਿਲਕੁਲ ਕੰਪਲੀਟ ਹੋ ਜਾਣੀ ਹੈ ਇਹ ਹਵੇਲੀ। ਜੇਕਰ ਤੁਸੀਂ ਵੀ ਹਵੇਲੀ ਬਣਾਉਣੀ ਚਾਹੁੰਦੇ ਹੋ ਤਾਂ ਬਣਾ ਸਕਦੇ ਹੋ, ਤੇ ਜੇਕਰ ਕੋਈ ਜਾਣਕਾਰੀ ਲੈਣੀ ਆ ਖਾਸ ਤਾਂ ਵੀਰ ਨਾਲ ਗੱਲਬਾਤ ਕਰ ਸਕਦੇ ਹੋ, ਮਿਸਤਰੀ ਨਾਲ। ਉਹ ਤੁਹਾਨੂੰ ਪੂਰੀ ਜਾਣਕਾਰੀ ਦੇਣਗੇ ਦੋਸਤੋ ਤੇ ਤੁਹਾਨੂੰ ਪੂਰੀ ਵਧੀਆ ਰਾਏ ਦੇਣਗੇ। ਬਹੁਤ ਵਧੀਆ ਭਰਾ ਦਾ ਸੁਭਾਅ ਗਾ, ਕੋਈ ਗੱਲਬਾਤ ਪੁੱਛਣੀ ਹੋਵੇ ਤਾਂ ਗੱਲਬਾਤ ਕਰ ਸਕਦੇ ਹੋ। ਧੰਨਵਾਦ ਜੀ।